ਹਰ ਰੋਜ ਮਹਾਰਾਜ ਪੜਾਉਂਦੇ ਨੇ ਆਸਾ ਮਹੱਲਾ ਪੰਜਵਾਂ ਭਈ ਪਰਪਤ ਮਨੁਖ ਦੇ ਗੁਰਿਆ ਕੋਵਿੰਦ ਮਿਲਣ ਕੀ ਤੇਰੀ ਵਲੀ ਫਿਰ ਨਾਲ ਕੀ ਕਿਹਾ ਕਹਿੰਦੇ ਅਵਰ ਕਾਜ ਤੇਰ ਕਿਤੇ ਨਾ ਕਾਮ ਮਿਲ ਸਾਧ ਸੰਗਤ ਭਜ ਕੇਵਲ ਨਾਮ ਜਿਹੜਾ ਆਪਾਂ ਘਰ ਦਾ ਕੰਮ ਕਰਕੇ ਆਏ ਨਾ ਖੇਤਾਂ ਦਾ ਘਰ ਪਰਿਵਾਰ ਦਾ ਉਹ ਭਾਈ ਸਰੀਰ ਜਿਉਂਦਿਆਂ ਦੀ ਇੱਥੇ ਕੰਮ ਆਉਣਾ ਇਹ ਲੀਕੋ ਕਿਰਤ ਬੰਦ ਕਰ ਦੇਣੀ ਜ਼ਮੀਨ ਦਾ ਖੇਤਾਂ ਦਾ ਫਸਲ ਦਾ ਕੰਮ ਕਰ ਰਹੇ ਕਾਰੋਬਾਰ ਕਰ ਰਹੇ ਉਹ ਦੁਨੀਆ ਵਿੱਚ ਕੰਮ ਆਉਣਾ ਆ ਜਿਹੜਾ ਸੰਗਤ ਵਿੱਚ ਬਹਿ ਕੇ ਨਾਮ ਜਪਿਆ ਇਹਨੂੰ ਪਾਤਸ਼ਾਹ ਕਹਿੰਦੇ ਉੱਥੇ ਕੰਮ ਆਉਣਾ ਜਦੋਂ ਸਹਜੀਰ ਦੀ ਕਹਾਣੀ ਖਤਮ ਹੋ ਜਾਏਗੀ ਰੱਬ ਦੀ ਦਰਗਾਹ ਵਿੱਚ ਵੀ ਇਹ ਕੰਮ ਆਇਆ ਤੇਰੀ ਫੋਟੋ ਰੱਬ ਦੀ ਦਰਗਾਹ ਵਿੱਚ ਜਾ ਰਹੀ ਹੈ ਅੱਜ ਤੁਸੀਂ ਬੜੇ ਲਿਖੇ ਬੈਠੇ ਹੋ ਕੈਮਰਾ ਲੱਗਾ ਹੋਇਆ ਜੇ ਲਾਈਵ ਚੱਲਦਾ ਹੋਵੇ ਨਾ ਟੋਡੀ ਵਿਗਿਆਲ ਦਾ ਕਿਤਨ ਦਰਵਾਰ ਬਾਹਰ ਵਿਦੇਸ਼ ਵਿੱਚ ਲੋਕ ਵੇਖ ਰਹੇ ਆ ਆਪਾਂ ਬੈਠੇ ਇੱਥੇ ਆ ਟੋਡੀ ਫੋਟੋ ਇਟਲੀ ইংল্যান্ড ਵਿੱਚ ਜਾ ਰਹੀ ਹੈ ਬੈਠੇ ਤੁਸੀਂ ਇੱਥੇ ਹੋ ਤੋਡੀ ਤਸਵੀਰ ਜਿਹੜੀ ਹੈ ਉਹ ਅਮਰੀਕਾ ਵਿੱਚ ਜਾ ਰਹੀ ਹੈ ਪਰ ਸਾਧ ਸੰਗਤ ਇਹ ਕੈਮਰੇ ਬੰਦ ਹੋ ਜਾਣਗੇ ਸਰੀਰ ਉੱਠ ਕੇ ਚਲ ਜਾਏਗਾ ਇਹ ਫੋਟੋ ਉੱਥੇ ਜਾਣੀ ਬੰਦ ਹੋ ਜਾਏਗੀ ਪਰ ਜਿਹੜਾ ਸੰਗਤ ਵਿੱਚ ਬਹਿ ਕੇ ਨਾਮ ਜਪੇ ਹੈ ਇਹ ਫੋਟੋ ਰੱਬ ਦੀ ਦਰਗਾਹ ਤੱਕ ਜਾਏਗੀ ਇਹਨੂੰ ਬਾਦਸ਼ਾਹ ਨੇ ਬਾਣੀ ਅੰਦਰ ਕਹੇ ਇਹ ਜਪਿਆ ਹੋਇਆ ਨਾਮ ਕਮ ਹੋਣ ਕਦੋਂ ਜਦੋਂ ਸਰੀਰ ਦੇ ਰਿਸ਼ਤਿਆਂ ਦੀ ਕਹਾਣੀ ਖਤਮ ਹੋਣੀ ਇਹਨੂੰ ਬਾਦਸ਼ਾਹ ਨੇ ਵਜਨ ਕਹ ਤੁਹਾਨੂੰ ਯਾਦ ਹੈ ਜਿੱਥੇ ਹਜ਼ੂਰ ਪਿੰਦੇ ਜਹਿ ਮਾਤ ਪਿਤਾ ਸੁਤ ਮੀਤ ਨਾ ਭਾਈ ਜਿੱਥੇ ਮਾਂ ਪਿਓ ਭੈਣ ਭਰਾ ਮਿੱਤਰ ਕੰਮ ਨਹੀਂ ਆਉਣਗੇ ਪੜੋ ਜਹਿ ਮਾਤ ਪਿਤਾ ਸੁਤ ਮੀਤ ਨਾ ਭਾਈ ਮਨੁਹਾਂ ਨਾਮ ਤੇਰੇ ਸੰਗ ਸਹਾਈ ਜੈ ਮਹਾ ਭਯਾਨ ਦੂਤ ਜਮਦਲੈ ਤੇ ਕੇਵਲ ਨਾਮ ਸੰਗ ਤੇਰੇ ਚਲੇ ਇੱਕ ਨੁਕਤਾ ਹੋਰ ਧਿਆਨ ਨਾਲ ਸੁਣਿਓ ਫਿਰ ਕੀ ਸਰੀਰਾਂ ਦਾ ਇਹ ਮਿਲ ਵਰ ਤੋਂ ਸੰਸਾਰ ਪੁੱਤਰ ਦੀਆਂ ਕਿਸੇ ਕੰਮ ਤੇ ਨਹੀਂ ਸਾਥ ਸੰਗਤ ਇਹ ਕੰਮ ਹੁੰਦੇ ਨੇ ਸ਼ਰੀਰ ਤੇ ਰਿਸ਼ਤੇ ਸੰਸਾਰ ਦੇ ਰਿਸ਼ਤੇ ਕੰਮ ਹੁੰਦੇ ਨੇ ਕਿੱਥੋਂ ਤੱਕ ਹਜ਼ੂਰ ਨੇ ਕਹੇ ਸ਼ਮਸ਼ਾਨ ਘਾਟ ਤੱਕ ਇਹ ਆਪਣੀ ਸਾਰਿਆਂ ਦੀ ਕਹਾਣੀ ਸਰੀਰ ਦੇ ਰਿਸ਼ਤੇ ਪੁੱਤਰ ਧੀਆਂ ਮਿੱਤਰਾਂ ਦੇ ਰਿਸ਼ਤੇ ਕੰਮ ਹੋਣਗੇ ਸ਼ਮਸ਼ਾਨ ਘਾਟ ਤੱਕ ਸ਼ਮਸ਼ਾਨ ਘਾਟ ਤੋਂ ਸਰੀਰ ਨਾਲ ਅੱਗੇ ਕੋਈ ਰਿਸ਼ਤਾ ਨਹੀਂ ਨਿਭਾ ਸਕਦਾ ਆਪਣੇ ਸਰੀਰ ਦਾ ਰਿਸ਼ਤਾ ਜਿਉਂਦਿਆਂ ਜੀ ਸ਼ਮਸ਼ਾਨ ਘਾਟ ਤੱਕ ਹੈ ਇਤੋਂ ਅੱਗੇ ਕੋਈ ਨਹੀਂ ਨਿਭਾ ਸਕੇਗਾ ਔਰ ਸਾਥ ਸੰਗਤ ਦੋ ਰਸਤੇ ਰੱਬ ਦੀ ਦਰਗਾਹ ਤੱਕ ਨਿਲਦੇ ਨੇ ਇੱਕ ਗੁਰੂ ਦੇ ਦਿੱਤੇ ਸ਼ਬਦ ਦਾ ਨਾਮ ਦਾ ਰਿਸ਼ਤਾ ਦਰਗਾਹ ਤੱਕ ਨਿਲਦਾ ਏ ਇੱਕ ਇਹ ਵੀ ਯਾਦ ਰੱਖਿਓ ਕੋਈ ਸੱਚੇ ਸੰਤ ਸੱਜਣ ਹੋਣ ਭਾਈ ਉਹ ਕੀਤੀ ਹੋਈ ਸੰਗਤ ਉਹ ਸੰਤ ਦਾ ਰਿਸ਼ਤਾ ਵੀ ਪਰਲੋਕ ਤੱਕ ਨਿਲਦਾ ਜੇ ਤੁਸੀਂ ਮਹਾਪੁਰਸ਼ਾਂ ਦੀ ਯਾਦ ਵਿੱਚ ਪਿਆਰ ਚ ਬੈਠੇ ਹੋ ਇਹ ਯਾਦ ਰੱਖਿਓ ਇੱਕ ਤੇ ਕੀਤੀ ਹੋਈ ਬੰਦਗੀ ਨਾਲ ਜਾਂਦੀ ਹੈ ਇੱਕ ਬਾਦਸ਼ਾਹ ਨੇ ਕਿਹਾ ਬੰਦਗੀ ਵਾਲੇ ਵੀ ਦਰਗਾਹ ਤੱਕ ਜਾਂਦੇ ਹੈ ਇਸੇ ਲਈ ਹਜ਼ੂਰ ਕਹਿੰਦੇ ਆ ਜਿਹੜੇ ਰਿਸ਼ਤੇ ਨਿਭਾਈ ਚੱਲ ਰਹੇ ਪਰ ਯਾਦ ਰੱਖੀ ਇਹ ਅੱਗੇ ਨਹੀਂ ਨਿਵਣੇ ਇਹ ਸ਼ਮਸ਼ਾਨ ਘਾਟ ਤੱਕ ਹੈ ਜਦੋਂ ਤੱਕ ਸਰੀਰ ਜਿਉਂਦਾ ਹੈ ਤੇਰੇ ਸਰੀਰ ਦਾ ਰਿਸ਼ਤਾ ਸ਼ਮਸ਼ਾਨ ਘਾਟ ਤੱਕ ਹੈ ਪਰ ਸੰਤ ਦਾ ਰਿਸ਼ਤਾ ਦਰਗਾਹ ਤੱਕ ਹੈ ਇਸੇ ਲਈ ਮਹਾਰਾਜ ਨੇ ਕਿਹਾ ਭਾਈ ਉਹਨਾਂ ਨੂੰ ਢੂੰਡ ਲੱਭ ਜਿਹੜੇ ਰੱਬ ਦੀ ਬੰਦਗੀ ਕਰਨ ਵਾਲੇ ਉਹਨਾਂ ਦੀ ਸੰਗਤ ਕਰ ਦਰਗਾਹ ਤੱਕ ਨਿਵਣ। ਬਚਨ ਲਿਖਿਆ ਹੋਇਆ ਪੜਿਓ ਤੁਹਾਨੂੰ ਯਾਦ ਹੈ। ਜਿੱਤੇ ਮਹਾਰਾਜ ਬਚਨ ਕਹਿੰਦੇ ਨੇ ਨਾਨਕ ਕੱਟੜਿਆ ਸਿਉ ਤੋੜ ਪੜੋ ਨਾਨਕ ਕੱਟੜਿਆ ਸਿਉ ਭਾਈ ਤੋੜਲਾ ਰਿਸ਼ਤੇ ਇਹ ਮਾਫ ਕਰਿਓ ਇੱਥੇ ਤੋੜਨ ਦਾ ਅਰਥ ਇਹ ਨਹੀਂ ਹੈ ਵੇ ਭੈਣ ਭਰਾਵਾਂ ਨੂੰ ਮਿਲਣਾ ਬੰਦ ਕਰ ਦੇਓ ਪਹਿਲੀ ਗੱਲ ਤੇ ਇਹ ਰਿਸ਼ਤਿਆਂ ਵਿੱਚ ਕੋਈ ਖੁਸ਼ੀ ਨਹੀਂ ਹੁੰਦਾ ਤੁਸੀਂ ਲੱਖ ਯਤਨ ਕਰੋ ਦੂਜਿਆਂ ਨੂੰ ਖੁਸ਼ ਕਰਦੇ ਹੋ ਬਿਮਾਰ ਹੋ ਜਾਓਗੇ ਪਰ ਉਹ ਖੁਸ਼ ਨਹੀਂ ਹੋਣਗੇ ਮੈਂ ਇਸ ਤਰ੍ਹਾਂ ਦੇ ਲੋਕ ਵੇਖੇ ਨੇ ਜਿਨ੍ਹਾਂ ਨੇ ਆਪਣੇ ਵਿਹਵਾ ਤੇ 30 30 40 40 ਲੱਖ ਰੁਪਇਆ ਖਰਚੇ ਦਿੱਤਾ ਤਾਂ ਵੀ ਰਿਸ਼ਤੇਦਾਰ ਖੁਸ਼ ਨਹੀਂ ਹੋਏ ਸਾ ਸੰਗਤ ਖੁਸ਼ ਇਹ ਦੁਨਿਆਵੀ ਰਿਸ਼ਤੇ ਖੁਸ਼ ਕਰਦੇ ਆ ਮੁੰਡਾ ਬਿਮਾਰ ਹੋ ਜਾਂਦਾ ਇਸ ਲਈ ਪਾਤਸ਼ਾਹ ਨੇ ਕਹਿ ਰਹਿਣਾ ਵਿੱਚ ਪਰ ਥੋੜਾ ਜਿਹਾ ਅੰਦਰੋਂ ਸੁਰਤ ਤੋੜ ਕੇ ਰੱਖ ਲੋਕਾਂ ਨੂੰ ਸਿਓ ਮੇਰਾ ਠੱਠਾ ਬਾਗਾ ਸਰੀਰ ਕਰਕੇ ਰਿਸ਼ਤੇ ਦੁਨੀਆਂ ਵਿੱਚ ਰੱਖ ਸੁਰਤ ਕਰਕੇ ਸ਼ਬਦ ਤੇ ਕਿਸੇ ਸਾਧੂ ਦੀ ਸੰਗਤ ਨਾਲ ਰਿਸ਼ਤਾ ਜੋੜ ਉਹ ਰੱਬ ਦੀ ਦਰਗਾਹ ਤੱਕ ਜਾਏ ਇਨੂੰ ਮਹਾਰਾਜ ਜੀ ਨੇ ਨਾਨਕ ਕੱਟੜਿਆਂ ਸਿਉ ਤੋੜ ਪੜੋ ਨਾਨਕ ਕੱਟੜਿਆਂ ਸਿਉ ਢੂੰਡ ਸੰਤ ਸੱਜਣ ਪੱਕਿਆਂ ਓਏ ਜੀ ਬੰਦੇ ਵਿੱਚ ਡੜੇ ਓਏ ਮੂਆ ਨਾ ਜਾਹੀ ਛੋੜ ਦੁਨੀਆ ਜਿਉਂਦਿਆਂ ਦੀ ਛੱਡ ਜਾਗੀ ਸਾਧ ਸੰਗਤ ਸਾਧੂ ਦਾ ਰਿਸ਼ਤਾ ਰੱਬ ਦੀ ਦਰਗਾਹ ਤੱਕ ਜਾਂਦਾ ਹੈ ਬੰਦਗੀ ਦਾ ਰਿਸ਼ਤਾ ਦਰਗਾਹ ਤੱਕ ਜਾਂਦਾ ਹੈ ਜਿੱਥੇ ਕੋਈ ਸਹਦਾ ਨਾ ਕਰੇ ਉੱਥੇ ਤੁਹਾਡਾ ਜੱਪਿਆ ਹੋਇਆ ਵਹਿਗੁਰੂ ਦਾ ਨਾਮ ਕੰਮ ਆਉਂਦਾ ਏ ਇਹਨੂੰ ਮਹਾਰਗ ਕਿਤੇ ਜਾਪੋ ਮੁਸ਼ਕਲ ਅਤ ਬਣੇ ਢੋਈ ਕੋਈ ਨਾ ਦੇ ਲੱਭੂਏ ਦੁਸ਼ਮਣ ਸਾਖ ਵੀ ਭੱਜ ਖਲੇ ਸਭੋ ਭੱਜੇ ਆਸਰਾ ਝੁਕੇ ਸਭ ਅਸਰਾਓ ਚਿੱਤ ਆਵੇ ਉਸ ਪਾਰ ਬ੍ਰਹਮਤਨ ਲੱਗੇ ਨਾ ਤੰਤੀ ਵਾਹ ਵਹਿਗੁਰੂ ਦਾ ਨਾਮ ਰੱਬ ਦੀ ਦਰਗਾਹ ਤੱਕ ਪਹੁੰਚਦਾ ਸਾਥ ਸੰਗਤ ਇੱਕ ਮੇਰੇ ਸੱਜਣ ਨੇ ਉਹਨਾਂ ਦੇ ਦੋ ਲੜਕੀਆਂ ਤੋਂ ਬਾਅਦ ਬੇਟਾ ਹੋਇਆ ਹੈ। ਔਰ ਜਦੋਂ ਉਹ ਬੱਚੇ ਦਾ ਜਨਮ ਹੋਇਆ ਨਾ ਹੁਣ ਉਹ ਬੱਚਾ ਜੋਹਾਨ ਹੈ 15-16 ਸਾਲ ਦਾ। ਜਦੋਂ ਉਹ ਬੱਚੇ ਦਾ ਜਨਮ ਹੋਇਆ ਜਿਹੜੇ ਹਸਪੀਟਲ ਉਹ ਬੱਚੇ ਦੇ ਜਨਮ ਤੋਂ ਪਹਿਲਾਂ ਉਹਨਾਂ ਦਾ ਕਹਾਟ ਬਣਿਆ ਹੋਇਆ ਸੀ। ਉਹ ਗੁਜਰਾਲ ਹਸਪੀਟਲ ਹੈ। ਤਾਂ ਸਾ ਸੰਗਤ ਡਾਕਟਰ ਨੂੰ ਉੱਥੇ ਵਿਖਾਉਂਦੇ ਸੀ। ਉਸ ਹਸਪੀਟਲ ਵਿਦ ਤੇ ਨਹਾਲੀ ਇੱਕ ਬੱਚਿਆਂ ਦਾ ਹਸਪੀਟਲ ਹੈ ਸਿਰਫ ਹਸਪੀਟਲ ਉੱਥੋਂ ਉਹਨਾਂ ਦਾ ਟ੍ਰੀਟਮੈਂਟ ਚੱਲਦਾ ਰਿਹਾ ਜਿਹੜੀ ਨਰਸ ਉਹਨਾਂ ਲੋਕਲ ਰੱਖੀ ਹੋਈ ਸੀ ਦੇਖਭਾਲ ਵਾਸਤੇ ਉਹਨੂੰ ਲੱਗਾ ਵੀ ਕੇਸ ਬਿਲਕੁਲ ਸਹੀ ਹੈ ਤੇ ਬੱਚੇ ਦਾ ਜਨਮ ਨਹੀਂ ਕਰਵਾ ਦੇਣਾ ਜਦੋਂ ਬੱਚੇ ਦਾ ਜਨਮ ਕਰਉਣ ਲੱਗੀ ਬੱਚਾ ਹੈਲਦੀ ਸੀ ਉਹਦੇ ਕੋਲੋਂ ਜਨਮ ਨਹੀਂ ਕਰਵਾ ਹੋਇਆ ਬੜੀ ਮੁਸ਼ਕਲ ਨਾਲ ਉਹਨੇ ਬੱਚੇ ਦਾ ਵਰਥ ਜਨਮ ਕਰਵਾਇਆ ਪਰ ਉਹ ਥੋੜੇ ਹੱਥ ਜੋਰ ਨਾਲ ਉਣ ਕਰਕੇ ਬੱਚਾ ਹੈਲਦੀ ਸੀ ਉਹ ਜਦੋਂ ਜਨਮ ਹੋਇਆ ਬੱਚੇ ਨੇ ਸਾਹ ਨਹੀਂ ਲਿਆ ਹੋਸ਼ ਵਿੱਚ ਨਹੀਂ ਆਇਆ ਜਦੋਂ ਬੱਚਾ ਹੋਸ਼ ਵਿੱਚ ਨਹੀਂ ਆਇਆ ਉਹ ਧਾਈ ਜਿਹੜੀ ਨਰਸ ਸੀ ਉਹਨੂੰ ਹੱਥ ਪੈਰਾਂ ਦੀਆਂ ਪੈ ਗਈ ਉਹਨੇ ਘਰ ਵਾਲਿਆਂ ਨੂੰ ਕਿਹਾ ਕਿਵੇਂ ਹਸਪੀਟਲ ਲੈ ਚਲੀਏ ਦਵਾ ਦਉ ਉਹਨਾਂ ਨੇ ਪਿੰਡੋਂ ਗੱਡੀ ਲਈ ਉਸੇ ਤਰ੍ਹਾਂ ਉਹ ਮਾਈ ਨੂੰ ਵਿੱਚ ਘਪੜੇ ਨੂੰ ਸਾਫ ਕਰਕੇ ਬੱਚੇ ਨੂੰ ਨਾਲ ਬਿਠਾਇਆ ਮਾਈ ਨੂੰ ਉਠਾਇਆ ਸ਼ਹਿਰ ਲੈ ਗਏ ਜਦੋਂ ਫਿਰ ਹਸਪਤਲ ਲੈ ਕੇ ਗਏ ਉਹਨੇ ਸਟਿਚਰ ਤੇ ਪਾਇਆ ਅੰਦਰੋਂ ਡਾਕਟਰ ਆਇਆ ਡਾਕਟਰ ਨੂੰ ਆਉਣ ਨੂੰ ਵੀ 10 15 ਮਿੰਟ ਲੱਗਦੇ ਨੇ ਉਹਨਾਂ ਦੱਸਿਆ ਜੀ ਇਸ ਤਰ੍ਹਾਂ ਕੇਸ ਆਇਆ ਬੱਚਾ ਹੋਸ਼ ਵਿੱਚ ਨਹੀਂ ਆਇਆ ਜਦੋਂ ਉਹ ਡਾਕਟਰ ਦਿਰਕ ਨੇ ਆ ਕੇ ਵੇਖਿਆ ਨਾ ਹਸਪਤਲ ਵਾਲੇ ਨੇ ਉਹਨੇ ਵੇਖਣ ਤੋਂ ਬਾਅਦ ਕਿਹਾ ਇਹਦਾ ਜਨਮ ਕਿਨੇ ਕਰਵਾਇਆ ਉਹ ਕਹਿੰਦੇ ਜੀ ਆ ਫਲਾਨੀ ਨਰਸ ਨੇ ਉਹਨੇ ਬਹੁਤ ਝੜਕਾ ਮਾਰੀ ਕਹਿੰਦਾ ਜਦੋਂ ਤੁਹਾਨੂੰ ਇਹਦੇ ਬਾਰੇ ਨੌਲੇਜ ਨਹੀਂ ਸੀ ਕੋਰੀ ਤਾਨੂੰ ਹਸਪੀਟਲ ਲਿਆਉਣਾ ਚਾਹੀਦਾ ਸੀ ਉਹਨੇ ਬੱਚੇ ਦੀ ਬਾਹ ਇਦਾਂ ਛੱਡ ਕੇ ਗਿਆ ਹੀ ਇਜ਼ ਡੈਡ ਇਹ ਮਰ ਚੁੱਕੇ ਜਾਉ ਲੈ ਜਾਓ ਜਦੋਂ ਇੰਨੀ ਗੱਲ ਹੋਈ ਉਹ ਵਿਚਾਰੇ ਘਰ ਵਾਲੇ ਉਦਾਸ ਰੋਣ ਲੱਗ ਪਏ ਜਿਹੜੀ ਮਾਈ ਤੇ ਜਿਹਦਾ ਉਹ ਬੰਦੇ ਦਾ ਬੱਚਾ ਸੀ ਉਹ ਦੋਵੇਂ ਗੁੱਸੇ ਸਾਥ ਸੰਗਤ ਡਾਕਟਰ ਕੋਲੋਂ ਇੰਨੀ ਗੱਲ ਸੁਣ ਕੇ ਨਾ ਜਦੋਂ ਉਹਨੇ ਬਾਹ ਛੱਡ ਕੇ ਬੱਚੇ ਦੀ ਨਿਕਿਆ ਜੀ ਕਿਹਾ ਹੀ ਇਜ਼ ਡੈਡ ਇਹ ਮਰ ਗਏ ਜਾਉ ਲੈ ਜਾਓ ਉੱਚੀ ਉੱਚੀ ਕੋਈ ਗੱਲ ਕਹਿਣ ਲੱਗ ਪਏ ਧੰਨ ਗੁਰੂ ਰਾਮਦਾਸ ਧੰਨ ਗੁਰੂ ਰਮਦਾਸ ਧੰਨ ਗੁਰੂ ਰਮਦਾਸ ਇੱਦਾਂ ਹੀ ਬੱਚੇ ਨੂੰ ਕੱਪੜੇ ਜਲਪਟੇਆ ਹਸਪੀਟਲ ਤੋਂ ਬਾਹਰ ਲਿਆ ਸਾਹਮਣੇ ਗੁਜਰਾਲ ਹਸਪੀਟਲ ਹੈ ਉਹ ਡਰਾਈਵਰ ਨੇ ਕਿਹਾ ਜੀ ਇੱਥੇ ਵੀ ਵਿਖਾ ਲੋ ਇੱਕ ਵਾਰ ਤਾਂ ਉਹ ਨਰਸ ਸਮੇਤ ਉਸ ਹਸਪੀਟਲ ਲੈ ਗਏ ਡਾਕਟਰ ਗੁਜਰਾਲ ਨੂੰ ਸੱਦਿਆ ਤੇ ਉਹਨੇ ਵੀ ਪੰਜ 10 ਮਿੰਟ ਉੱਥੇ ਪਾਉਂਦਿਆਂ ਲੱਗਦਿਆ ਲੱਗ ਗਏ ਜਦੋਂ ਉਹ ਡਾਕਟਰ ਨੇ ਆ ਕੇ ਵੇਖਿਆ ਸੀਨੀਅਰ ਡਾਕਟਰ ਸੀ ਬੱਚਿਆਂ ਦਾ ਉਨੇ ਵੀ ਉਸੇ ਤਰ੍ਹਾਂ ਟੋਕੇ ਵਿਕਣ ਤੋਂ ਬਾਅਦ ਉਹਨਾਂ ਕਹਿੰਦੇ ਆਮ ਸੋਰੀ ਹੀ ਇਜ਼ ਡੈਡ ਇਹ ਮਰ ਚੁੱਕਾ ਹੈ ਇਹਨੂੰ ਲੈ ਸਾਧ ਸੰਗਤ ਦੋ ਡਾਕਟਰਾਂ ਨੇ ਜਵਾਬ ਦਿੱਤਾ ਦੋ ਹਸਪੀਟਲ ਤੋਂ ਜਵਾਬ ਹੋਇਆ ਦੋਵੇਂ ਜਿਹੜੇ ਅੰਦਰੋਂ ਮਨ ਵਿਰਾਗ ਨਾਲ ਭਰ ਕੇ ਜੰਬ ਰਹੇ ਧੰਨ ਗੁਰੂ ਰਾਮਦਾਸ ਧੰਨ ਗੁਰੂ ਰਾਮਦਾਸ ਅੰਦਰੋਂ ਅਰਦਾਸ ਕਰਕੇ ਉਹ ਮਾਈ ਨੇ ਕਿਹਾ ਹੇ ਗੁਰੂ ਰਾਮਦਾਸ ਜੇ ਤੁਸੀਂ ਦਿੱਤਾ ਫਿਰ ਠੀਕ ਵੀ ਤੁਸੀਂ ਰੱਖੋ ਮਹਾਰਾਜ ਜੇ ਤੁਸੀਂ ਦਾਤ ਦਿੱਤੀ ਹੈ ਪਾਤਸ਼ਾਹ ਫਿਰ ਠੀਕ ਵੀ ਤੁਸੀਂ ਰੱਖਣਾ ਜੇ ਜਾਨ ਨਹੀਂ ਸੀ ਪਾਉਣੀ ਫਿਰ ਜਨਮ ਕਿਉਂ ਦਿੱਤਾ ਮਰ ਜੇ ਜਾਨ ਨਹੀਂ ਸੀ ਪਾਉਣੀ ਜਨਮ ਕਿਉਂ ਦਿੱਤਾ ਗੁਰੂ ਨੂੰ ਐ ਚੇਤੇ ਕਰਕੇ ਵਿਰਾਗ ਵੇ ਧੰਨ ਗੁਰੂ ਰਾਮਦਾਸ ਧੰਨ ਗੁਰੂ ਰਾਮਦਾਸ ਕਹਿੰਦੇ ਆ ਪਪੜੇ ਜਲਪੇਟ ਦੇ ਹਸਪੀਟਲ ਤੋਂ ਬਾਹਰ ਆ ਗਏ ਜਦੋਂ ਉੱਥੋਂ ਅਧਾ ਕਿਲੋਮੀਟਰ ਬਾਹਰ ਆਏ ਇੱਕ ਨਰਸ ਸਿੰਘ ਹੋਮ ਹੈ ਜਿਹਨੂੰ ਜੋਤ ਨਰਸ ਸਿੰਘ ਹੋਮ ਕਹਿੰਦੇ ਨੇ ਸਾਧ ਸੰਗਤ ਜਦੋਂ ਉੱਥੋਂ ਲੈ ਕੇ ਗਏ ਨਾ ਉਹਨਾਂ ਦੇ ਮਨ ਚ ਆਇਆ ਉਹ ਮਾਈ ਆਪ ਵਰਾਗ ਵਿੱਚ ਕਹਿ ਰਹੀ ਸੀ ਕਹਿੰਦੇ ਜੀ ਹੋਰ ਕਿਸੇ ਡਾਕਟਰ ਨੂੰ ਦਿਖਾ ਲਓ ਤੇ ਜਿਹੜੇ ਨਾਲ ਬਜ਼ੁਰਗ ਉਹਨਾਂ ਦੇ ਬੈਠੇ ਉਹ ਕਹਿੰਦੇ ਤੁਸੀਂ ਪਾਗਲ ਹੋ ਦੋ ਡਾਕਟਰਾਂ ਨੇ ਕਹਿਤਾ ਹੈ ਬੱਚਾ ਜਿਉਂਦਾ ਨਹੀਂ ਹੈ ਮਰ ਚੁੱਕਾ ਹੈ ਹੀ ਇਸ ਡੈਡ ਦੋ ਡਾਕਟਰਾਂ ਨੇ ਕਹਿਤਾ ਹੁਣ ਤੁਸੀਂ ਪਾਗਲ ਹੋ ਗਏ ਹੋ ਐਵੇਂ ਹੀ ਬਖਾਉਂਦੇ ਫਿਰ ਉਹ ਮਾਈ ਨੇ ਕਿਹਾ ਮੈਨੂੰ ਪਾਗਲ ਹੀ ਸਮਝ ਲਓ ਮੈਨੂੰ ਗੁਰੂ ਰਾਮਦਾਸ ਮਹਾਰਾਜ ਤੇ ਵਿਸ਼ਵਾਸ ਹੈ ਮੈਨੂੰ ਗੁਰੂ ਰਾਮਦਾਸ ਸਾਹਿਬ ਤੇ ਭਰੋਸਾ ਹੈ ਜੇ ਉਹਨੇ ਜਨਮ ਦਿੱਤਾ ਉਹ ਜਾਨ ਵੀ ਜ਼ਰੂਰ ਪਾਏਗਾ ਜੇ ਜਨਮ ਦਿੱਤਾ ਉਹ ਜ਼ਰੂਰ ਠੀਕ ਕਰੇਗਾ ਸਾਧ ਸੰਗਤ ਤੋਂ ਜੋਤ ਹਸਪੀਟਲ ਲੈ ਕੇ ਗਏ ਜੋਤ ਨਰਸਿੰਗ ਹੌਮ ਲੈ ਕੇ ਗਏ ਅੰਦਰੋਂ ਡਾਕਟਰ ਨੂੰ ਜਦੋਂ ਸੱਦਿਆ ਉਹਨੇ ਡਾਕਟਰ ਨੇ ਵੇਖਿਆ ਦੋਏ ਮੀਆਂ ਬੀਬੀ ਧੰਨ ਗੁਰੂ ਰਾਮਦਾਸ ਧੰਨ ਗੁਰੂ ਰਾਮਦਾਸ ਕਹਿ ਰਹੇ ਨੇ ਉਹਨੇ ਵੇਖਣਾ ਸ਼ੁਰੂ ਕੀਤਾ ਡਾਕਟਰ ਨੇ ਵੀ ਆਪਣੀ ਜ਼ੁਬਾਨ ਤੋਂ ਤਿੰਨ ਚਾਰ ਵਾਰ ਕਿਹਾ ਧੰਨ ਗੁਰੂ ਰਾਮਦਾਸ ਧੰਨ ਗੁਰੂ ਰਾਮਦਾਸ ਫਿਰ ਉਹਨੇ ਬੱਚੇ ਨੂੰ ਲੈਫਟ ਲੈਗ ਤੋਂ ਚੁੱਕ ਕੇ ਨਾ ਖੰਬੀ ਲੱਤੋਂ ਪੁੱਠਾ ਲਟਕਾਉਣਾ ਉਹਨੇ ਘੱਟੋ ਘੱਟ ਡੇਢ ਦੋ ਮਿੰਟ ਬੱਚੇ ਨੂੰ ਪੁੱਠਾ ਲਟਕਾ ਕੇ ਪੇਟ ਤੋਂ ਥਪਾਉਂਦਾ ਰਿਹਾ ਫਿਰ ਉਹਨੇ ਲੰਮਾ ਪਾ ਕੇ ਫਿਰ ਸੱਜੀ ਲੱਤ ਤੋਂ ਚੁੱਕ ਕੇ ਫਿਰ ਪੁੱਠਾ ਲਟਕਾਇਆ ਫਿਰ ਡੇਢ ਦੋ ਮਿੰਟ ਪੁੱਠਾ ਰੱਖਿਆ ਫਿਰ ਉਹਨੇ ਬਾਹਾਂ ਤੋਂ ਚੁੱਕ ਕੇ ਦੂਜੇ ਪਾਸੇ ਨੂੰ ਲਟਕਾਇਆ ਖੱਬੀ ਬਾਹ ਛੱਡ ਕੇ ਫਿਰ ਸੱਜੀ ਬਾਹ ਤੋਂ ਨੂੰ ਚੁੱਕ ਕੇ ਇਸ ਤਰ੍ਹਾਂ ਖਿੱਚਿਆ ਸਾਧ ਸੰਗਤ ਸਾਰੇ ਦੇਖ ਰਹੇ ਸੀ ਚਾਰੇ ਪਾਸਿਓਂ ਬੱਚੇ ਨੂੰ ਲੱਤਾਂ ਬਾਹਾਂ ਤੋਂ ਚੁੱਕ ਕੇ ਪੁੱਠਾ ਸਿੱਧਾ ਲਟਕਾਉਣ ਤੋਂ ਬਾਅਦ ਉਹ ਡਾਕਟਰ ਨੇ ਬੱਚੇ ਦੇ ਮੂੰਹ ਨਾਲ ਮੂੰਹ ਲਾ ਕੇ ਨਕਲੀ ਸਾਹ ਦੇਣਾ ਸ਼ੁਰੂ ਕੀਤਾ ਤੁਸੀਂ ਹੈਰਾਨ ਹੋਮੋਗੇ ਉਹ ਵਿੱਚ ਰੋਕ ਰੋਕ ਕੇ 13 ਮਿੰਟ ਬੱਚੇ ਨੂੰ ਸਾਹ ਦਿੰਦਾ ਰਿਹਾ ਵਿਦਨ 13 ਮਿੰਟਾਂ ਬਾਅਦ ਬੱਚੇ ਦੀ ਛਾਤੀ ਵਿੱਚੋਂ ਸਾਹ ਚੱਲਣਾ ਸ਼ੁਰੂ ਹੋ ਗਿਆ ਉਹਨੇ ਹੱਥ ਜੋੜ ਕੇ ਕਿਹਾ ਧੰਨ ਗੁਰੂ ਰਾਮਦਾਸ ਉਸੇ ਵਕਤ ਬੱਚੇ ਨੂੰ ਆਕਸੀਜਨ ਤੇ ਲੱਗੇ ਗਏ ਕਿਉਂਕਿ ਅਜੇ ਜ਼ਰੂਰਤ ਸੀ ਫਿਰ ਉਹ ਬੱਚੇ ਨੂੰ ਆਕਸੀਜਨ ਲਾ ਕੇ ਉਹਨਾਂ ਰੱਖਿਆ ਸਾਧ ਸੰਗਤ ਤਿੰਨ ਦਿਨ ਉਹ ਬੱਚਾ 48 ਘੰਟੇ ਟ੍ਰੀਟਮੈਂਟ ਦੇਆ ਤਿੰਨਾ ਦਿਨਾ ਬਾਅਦ ਤੀਜੇ ਦਿਨ ਸ਼ਾਮ ਨੂੰ ਉਹਨੇ ਛੁੱਟੀ ਦਿੱਤੀ ਕਹਿੰਦਾ ਤੁਹਾਡਾ ਬੱਚਾ ਬਿਲਕੁਲ ਠੀਕ ਹੈ ਹੁਣ ਲੈ ਜਾਓ ਜਦੋਂ ਛੁੱਟੀ ਦਿੱਤੀ ਨਾ ਜੋਤਨਰ ਸਿੰਘ ਹੋਮ ਤੋਂ ਤਾਂ ਸਾਧ ਸੰਗਤ ਉਹ ਜਿਹੜਾ ਸਰਦਾਰ ਸੀ ਜਿਹਦੇ ਘਰ ਬੱਚੇ ਨੇ ਜਨਮ ਲਿਆ ਉਹ ਸਰਦਾਰ ਜੀ ਕਹਿੰਦੇ ਮੈਂ ਘਰੋਂ ਭਾਈ ਸਾਹਿਬ ਦੋਏ ਜਿਪਾਂ ਪੈਸਿਆਂ ਦੀਆਂ ਭਰ ਕੇ ਲੱਗੇ ਗਿਆ 1.5 ਲੱਖ ਰੁਪਏ ਇੱਕ ਪਾਸੇ ਪਾਇਆ ਦੇ ਲੱਖ ਦੀਆਂ ਤਿੰਨ ਦਥੀਆਂ ਇੱਕ ਪਾਸੇ ਪਾਈਆਂ ਦੋਏ ਖਿਸੇ ਮੈਂ ਪੈਸਿਆਂ ਦੇ ਭਰ ਕੇ ਲੈ ਕੇ ਗਿਆ ਜਿੰਨੇ ਡਾਕਟਰ ਨੇ ਮੰਗੇ ਉਹਨੇ ਦੇ ਦੇਣੇ ਉਹਦੇ ਸਦਕਾ ਉਹਦੇ ਸਾਹ ਦੇਣ ਨਾਲ ਉਹਦੇ ਸਦਕਾ ਸਾਡੇ ਘਰ ਵਿੱਚ ਬੱਚੇ ਦੀ ਜਾਨ ਬਚੀ ਐ ਦੋ ਡਾਕਟਰਾਂ ਨੇ ਕਹਿਤਾ ਸੀ ਹੀ ਇਜ਼ ਡੈਡ ਮਰ ਚੁੱਕਾ ਓਜੇ ਉਹ ਡਾਕਟਰ ਤੋਂ ਠੀਕ ਹੋਇਆ ਮੈਂ ਜਿੰਨੇ ਪੈਸੇ ਮੰਗੇ ਉਹਨੇ ਦੇ ਦੇਣੇ ਦੋਵੇਂ ਜੇਪਾਂ ਖਿਸੇ ਭਰ ਕੇ ਲੈ ਕੇ ਗਿਆ 1.5 ਲੱਖ ਇੱਕ ਪਾਸੇ 1.5 ਇੱਕ ਪਾਸੇ ਕਹਿੰਦਾ 3 ਲੱਖ ਲੈ ਕੇ ਗਿਆ ਮੈਂ ਤੇ ਜਦੋਂ ਡਾਕਟਰ ਨੂੰ ਪੁੱਛਿਆ ਨਾ ਜੀ ਬਿੱਲ ਬਣਾਓ ਡਾਕਟਰ ਸਾਹਿਬ ਫੀਸ ਡਾਕਟਰ ਸਾਹਿਬ ਬਿੱਲ ਕਿੰਨਾ ਬਣਿਆ ਤੇ ਕਹਿੰਦੇ ਜਿਹੜਾ ਉਸ ਡਾਕਟਰ ਨੇ ਗੱਲ ਕਹੀ ਉਹਨੇ ਸਾਹਮਣੇ ਖਲੋਤੇ ਸਰਦਾਰ ਜੀ ਨੂੰ ਅੱਖਾਂ ਪਰ ਰਵਾ ਦਿੱਤਾ ਉਹ ਡਾਕਟਰ ਬੋਲਿਆ ਉਹ ਕਹਿੰਦਾ ਸਰਦਾਰ ਜੀ ਮੇਰੀਆਂ ਦਵਾਈਆਂ ਦੇ ਪੈਸੇ ਤੁਸੀਂ ਦੇ ਸਕਦੇ ਹੋ ਮੇਰੀ ਦਿੱਤੀ ਨਕਲੀ ਆਕਸੀਜਨ ਦੇ 2 ਦਿਨ ਦੇ ਪੈਸੇ ਤੁਸੀਂ ਦੇ ਸਕਦੇ ਹੋ ਮੇਰੇ ਹਸਪੀਟਲ ਦੇ ਬੈੱਡ ਦਾ ਖਰਚਾ ਤੁਸੀਂ ਦੇ ਸਕਦੇ ਹੋ ਮੇਰੀਆਂ ਦਿੱਤੀਆਂ ਦਵਾਈਆਂ ਦੀ ਫੀਸ ਤੁਸੀਂ ਦੇ ਸਕਦੇ ਹੋ ਪਰ ਇੱਕ ਗੱਲ ਦੱਸੋ ਸਰਦਾਰ ਜੀ ਉਹ ਮੇਰੀਆਂ ਦਵਾਈਆਂ ਦਾ ਖਰਚਾ ਦੇ ਦੋਂਗੇ ਮੇਰੇ ਹਸਪੀਟਲ ਦਾ ਖਰਚਾ ਦੇ ਦੋਂਗੇ ਪਰ ਇੱਕ ਗੱਲ ਦੱਸੋ ਗੁਰੂ ਰਾਮਦਾਸ ਦੀ ਕਿਰਪਾ ਦੀ ਫੀਸ ਕਿੱਥੋਂ ਦੇਵੋਗੇ ਗੁਰੂ ਰਾਮਦਾਸ ਦੀ ਕਿਰਪਾ ਦਾ ਖਰਚਾ ਕਿੱਥੋਂ ਦੇਵੋਗੇ ਇਹ ਮੇਰੇ ਕਰਕੇ ਬੱਚਾ ਜਿਉਂਦਾ ਨਹੀਂ ਇਹ ਧੰਨ ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਕਰਕੇ ਜਿਉਂਦਾ ਹੈ ਮੈਂ ਤਾਂ ਬਾਹਰੋਂ ਨਕਲੀ ਸਾਥ ਥੋੜੇ ਮਿੰਟ ਦਿੱਤੇ ਜਿਹੜਾ ਹੁਣ ਵੀ ਬੱਚੇ ਨੂੰ ਸਾਹ ਦੇ ਰਿਹਾ ਉਹ ਧੰਨ ਗੁਰੂ ਰਾਮਦਾਸ ਹੈ ਸਾਥ ਸੰਗਤ ਉਹਨੇ ਕਿਹਾ ਜੋ ਦੇਣਾ ਦੇ ਦਿਓ ਮੇਰੀਆਂ ਦਵਾਈਆਂ ਦਾ ਖਰਚਾ ਤੁਸੀਂ ਦੇ ਸਕਦੇ ਹੋ ਗੁਰੂ ਰਾਮਦਾਸ ਸਾਭ ਦੀ ਕਿਰਪਾ ਦਾ ਖਰਚਾ ਕੋਈ ਨਹੀਂ ਦੇ ਸਕਦਾ ਮੇਰੀਆਂ ਦਵਾਈਆਂ ਦਾ ਮੁੱਲ ਦਿੱਤਾ ਜਾ ਸਕਦਾ ਹੈ ਗੁਰੂ ਰਾਮਦਾਸ ਦੀ ਕਿਰਪਾ ਦਾ ਮੁੱਲ ਕੋਈ ਨਹੀਂ ਤਾਰ ਸਕਦਾ ਸਾਥ ਸੰਗਤ ਉਹ ਦਮੇ ਜੀ ਤੀਜੇ ਦਿਨ ਧੰਨ ਗੁਰੂ ਰਾਮਦਾਸ ਧੰਨ ਗੁਰੂ ਰਾਮਦਾਸ ਜਪਦੇ ਆਂ ਬੱਚੇ ਨੂੰ ਤੰਦਰੁਸਤ ਘਰ ਲੈ ਕੇ ਆਏ ਹੁਣ 15-16 ਸਾਲ ਦਾ ਉਹ ਬੱਚਾ ਜਵਾਨ ਹੈ ਕਹਿਣ ਤੋਂ ਭਾਵ ਕਿਹੜੀ ਚੀਜ਼ਾਂ ਜਿੱਥੇ ਰੱਬ ਦੇ ਨਾਮ ਦੀ ਸਹਾਈਤਾਨੀ ਹੋਵੇ